ਦੋਸਤੋ, ਅਗਲਾ ਆਪਾਂ ਨੂੰ ਬੇਵਕੂਫ ਬਣਾਈ ਜਾਂਦਾ ਤੇ ਆਪਾਂ ਬਣੀ ਜਾਂਦੇ ਆ। ਹੁਣ ਤੁਸੀਂ ਆਪ ਸੋਚੋ, ਨਾ ਤਾਂ ਜਦੋਂ ਅਯੋਧਿਆ ਵਾਪਸ ਆਏ ਸੀ ਸ਼੍ਰੀ ਰਾਮਚੰਦਰ ਜੀ, ਹਨਾ, 14 ਸਾਲਾਂ ਦਾ ਬਨਵਾਸ ਕੱਟ ਕੇ, ਨਾ ਤਾਂ ਉਦੋਂ ਪਟਾਕੇ ਹੁੰਦੇ ਸੀਗੇ ਤੇ ਨਾ ਜਦੋਂ ਆਪਣੇ ਸਿੱਖਾਂ ਦੇ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ 'ਚੋਂ 52 ਰਾਜਿਆਂ ਨੂੰ ਆਜ਼ਾਦ ਕਰਾ ਕੇ ਲਿਆਏ ਸੀ ਤੇ ਨਾ ਉਦੋਂ ਪਟਾਕੇ ਹੁੰਦੇ ਸੀ। ਉਦੋਂ ਸਿਰਫ ਲੋਕਾਂ ਨੇ ਖੁਸ਼ੀ 'ਚ ਦੀਪਮਾਲਾ ਕੀਤੀ ਸੀ ਤੇ ਮਿਠਾਈਆਂ ਖਾ ਕੇ ਜਸ਼ਨ ਮਨਾਏ ਸੀ। ਹਾਂਜੀ, ਜਿਹੜਾ ਇਹ ਤਿਉਹਾਰ ਆ ਦੀਵਾਲੀ ਦਾ, ਇਹ ਸਿਰਫ ਖੁਸ਼ੀਆਂ ਦਾ ਤਿਉਹਾਰ ਆ। ਹਿੰਦੂ ਤੇ ਮੁਸਲਮਾਨਾਂ ਤੇ ਸਿੱਖਾਂ ਦਾ ਸਾਂਝਾ ਤਿਉਹਾਰ ਆ ਤੇ ਇਹਨੂੰ ਆਪਾਂ ਸਾਰੇ ਰਲ ਮਿਲ ਕੇ ਭਾਈਚਾਰਕ ਸਾਂਝ ਨਾਲ ਮਨਾਉਣੇ ਆ ਤੇ ਸਿਰਫ ਮਿਠਾਈਆਂ ਖਵਾਉਣੇ ਆ ਇੱਕ ਦੂਜੇ ਨੂੰ, ਹਨਾ, ਮੂੰਹ ਮਿੱਠਾ ਕਰਵਾਉਣੇ ਆ ਤੇ ਦੀਪਮਾਲਾ ਕਰਦੇ ਆ। ਤੇ ਆ ਪਟਾਕੇ ਵੇਚਣ ਵਾਲਾ, ਇਹ ਤਾਂ ਵਪਾਰੀਆਂ ਨੇ ਆਪਾਂ ਨੂੰ ਬੇਵਕੂਫ ਬਣਾਇਆ ਵਾ ਦੋਸਤੋ। ਬਣੋ ਨਾ ਤੁਸੀਂ। ਪਟਾਕੇ ਅਸੀਂ ਤਾਂ ਬਿਲਕੁਲ ਨਹੀਂ ਚਲਾਏ, ਤੁਸੀਂ ਵੀ ਨਾ ਚਲਾਓ। ਗ੍ਰੀਨ ਦੀਵਾਲੀ, ਹੈਪੀ ਦੀਵਾਲੀ। ਤੇ ਇੱਕ ਗੱਲ ਹੋਰ, ਜਿਹੜੇ ਕਿਸਾਨਾਂ ਨੂੰ ਤਾਂ ਕਹਿ ਦੇਣਗੇ ਹੁਣ ਵੀ ਪਰਾਲੀ, ਪਰਾਲੀ, ਪਰਾਲੀ ਤੇ ਭਾਈ ਐਂ ਹੋ ਗਿਆ ਜੀ, ਕਿਸਾਨਾਂ ਨੇ ਤਾਂ ਵਾਤਾਵਰਨ ਦਾ ਸਿਆਪਾ ਕਰਤਾ ਜੀ, ਉਹ ਕਰਤਾ ਜੀ, ਧੂਏ ਨਾਲ ਇਹਨਾਂ ਨੇ ਨਾ ਬਸ ਵੀ ਗਲੋਬਲ ਵਾਰਮਿੰਗ ਕਰਤੀ, ਹਨਾ। ਤੇ ਆ ਹੁਣ ਦੀਵਾਲੀ ਦੇ ਪਟਾਕਿਆਂ ਨਾਲ ਨਹੀਂ ਹੁੰਦਾ ਹੈ। ਕਿਸਾਨਾਂ ਦੇ ਹੱਕ 'ਚ ਖੜ੍ਹ ਜਾਓ ਦੋਸਤੋ। ਗ੍ਰੀਨ ਦੀਵਾਲੀ, ਹੈਪੀ ਦੀਵਾਲੀ। ਮੈਂ ਹਰਵਿੰਦਰ ਸਿੰਘ ਸੇਖੋਂ ਜੈਤੋ ਤੁਹਾਨੂੰ ਬੇਨਤੀ ਕਰਦਾ, ਕਿਉਂਕਿ ਤੁਹਾਡਾ ਬੇਨਤੀਆਂ ਵਾਲਾ ਵੀਰ ਅੱਜ ਦੀ ਵਾਰ ਆਹ ਵਾਲੀ ਬੇਨਤੀ ਕਰ ਰਿਹਾ। ਤੇ ਮੇਰੇ ਵੱਲੋਂ ਤੁਹਾਨੂੰ ਇੱਕ ਬੇਨਤੀ ਆ ਵੀ ਇਸ ਵਾਰ ਤੁਸੀਂ ਗ੍ਰੀਨ ਦੀਵਾਲੀ ਮਨਾਉਣੀ ਆ ਤੇ ਹੈਪੀ ਦੀਵਾਲੀ ਆਪਦੇ ਪਰਿਵਾਰ ਨਾਲ ਮਨਾਉਣੀ ਆ। ਖੁਸ਼ੀਆਂ ਵੰਡਾਂਗੇ ਤਾਂ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ।